ਕੀਤੀ ਗਈ ਆ। ਇਹਨਾਂ ਦਾ ਕਸੂਰ ਇਹ ਹੋਇਆ ਵੀ ਇੱਕ ਗਵਰਨਮੈਂਟਾਂ ਨੇ ਕੀ ਕੀਤਾ, ਬੰਨ ਲਾਤੇ, ਇੱਕ ਭਰਾ ਦੀ ਜ਼ਮੀਨ ਜਿਹੜੀ ਬੰਨ ਤੋਂ ਦੂਜੀ ਸਾਈਡ ਆ ਗਈ ਤੇ ਇੱਕ ਦੀ ਹੜ੍ਹਾਂ ਦੇ ਅੰਦਰ ਆ ਗਈ। ਜਿਹੜੀ ਤੇ ਬਾਹਰ ਹੈਗਾ ਉਹ ਕਿਸਾਨ ਤੇ ਬਚ ਗਿਆ, ਪਰ ਇੱਕੇ ਪਿਓ ਦੀ ਔਲਾਦ ਇੱਕ ਭਰਾ ਜਿਹੜਾ ਮਾਰਿਆ ਗਿਆ ਹਮੇਸ਼ਾ ਲਈ, ਅੱਸੀ ਸਾਲਾਂ ਦਾ ਉਹ ਇਸ ਪਾਣੀ 'ਚ ਮਰ ਰਿਹਾ। ਕਿਸੇ ਨੇ ਧਿਆਨ ਨਹੀਂ ਦਿੱਤਾ ਵੀ ਇਹਨਾਂ ਦੀਆਂ ਜ਼ਮੀਨਾਂ ਐਕਵਾਇਰ ਕਰਕੇ ਅਸੀਂ ਦਰਿਆ ਨੂੰ ਨਹਿਰੀ ਰੂਪ ਕਰ ਦਈਏ, ਜਿਵੇਂ ਨਹਿਰਾਂ ਵਾਸਤੇ ਜ਼ਮੀਨ ਐਕਵਾਇਰ ਕੀਤੀ ਜਾਂਦੀ ਹੈ। ਕੀ ਗੱਲ, ਪੰਜਾਬ ਦੇ ਕਿਸਾਨਾਂ ਨੂੰ ਕਿਉਂ ਮਾਰਿਆ ਗਿਆ? ਜੋ ਪਿਛਲੇ ਅੱਸੀ ਸਾਲਾਂ 'ਚ ਆਪਦੀ ਮਾਲਕੀ ਪੈਲੀ 'ਚ ਪਾਣੀ ਸਰਕਾਰ ਵਗਾ ਰਹੀ ਆ, ਫਾਇਦਾ ਰਾਜਸਥਾਨ ਲੈ ਰਿਹਾ ਔਰ ਮੱਛੀ ਦੇ ਠੇਕੇ ਗਵਰਨਮੈਂਟ ਲੈ ਰਹੀ ਆ ਕਿਸਾਨਾਂ ਦੀਆਂ ਮਾਲਕੀਆਂ ਜ਼ਮੀਨਾਂ ਵਿੱਚੋਂ। ਸੋ ਰੇਤਾ ਲੈ ਜਾਂਦੀ ਹੈ ਸਾਡੀ ਮਾਲਕੀ ਜ਼ਮੀਨਾਂ ਦੇ ਵਿੱਚੋਂ। ਸ- ਅਸੀਂ ਗਵਰਨਮੈਂਟ ਨੂੰ ਇਹ ਪੁੱਛਣਾ ਚਾਹੁੰਦੇ ਆ ਕਿ ਜੇ ਅਸੀਂ ਮਾਲਕ ਆ ਤਾਂ ਸਾਨੂੰ ਅਧਿਕਾਰ ਕੀ ਮਾਲਕੀ ਦਾ? ਸਾਡੀਆਂ ਮਾਲਕੀਆਂ ਐਕਵਾਇਰ ਕਰਕੇ ਨਹਿਰੀ ਰੂਪ ਕੀਤਾ ਜਾਵੇ ਦਰਿਆ, ਔਰ ਜਿੰਨਾ ਚਿਰ ਨਹੀਂ ਗਵਰਨਮੈਂਟ ਕਰੇਗੀ, ਅਸੀਂ ਸਾਰੇ ਪੰਜਾਬ 'ਚ ਜਾਵਾਂਗੇ। ਸਾਰੇ ਕਿਸਾਨਾਂ ਨੂੰ ਅਸੀਂ ਸਾਰਾ ਪਰਿਵਾਰ ਇਕੱਠਾ ਕਰ ਰਹੇ ਹੁਣ ਪੰਜਾਬ 'ਚ, ਅਸੀਂ ਇਕੱਠੇ ਹੋ ਕੇ ਲੜਾਂਗੇ। ਭਾਵੇਂ ਅਸੀਂ ਦੋ ਪਰਸੈਂਟ ਹੀ ਆ ਜਿਹੜੇ ਪਾਣੀ ਦੀ ਮਾਰ ਵਿੱਚ ਆਉਣੇ ਆ, ਸਾਡੀ ਸੁਣਵਾਈ ਵੀ ਤਾਂ ਘੱਟ ਆ, ਪਰ ਹੁਣ ਅਸੀਂ ਇਹ ਜੋ ਸੰਘਰਸ਼ ਲੜਾਂਗੇ, ਆਪਦੀ ਜਿੰਦ ਜਾਨ ਤੇ ਲੜਾਂਗੇ ਔਰ ਸਾਰੇ ਪੰਜਾਬ 'ਚ ਲੜਾਂਗੇ, ਹਰ ਇੱਕ ਨਾਲ ਖੜਾਂਗੇ ਜਿਹੜੇ ਕਿਸਾਨ ਹੜ੍ਹ ਪੀੜਤ ਨੇ। ਜਿਹਦੇ ਨਾਲ ਵੀ
ਅੱਜ ਹਾਂਜੀ, ਅੱਜ ਈਟੀਓ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ? ਕੋਈ ਆਸ਼ਵਾਸਨ ਦਿੱਤਾ?
ਅੱਜ ਉਹਨੇ ਸਾਨੂੰ ਕਿਹਾ ਵੀ ਮੈਂ ਕਾਰਵਾਈ ਕਰਾਂਗਾ ਐਸਡੀਓ ਤੇ, ਪਰ ਮੈਨੂੰ ਲੱਗਦਾ ਸਰਕਾਰ ਕਰ ਨਹੀਂ ਸਕਦੀ ਕਾਰਵਾਈ। ਤਿੰਨ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਉਹ ਐਸਡੀਓ ਉੱਥੇ ਹੀ ਤੈਨਾਤ ਆ, ਕੋਈ ਕਾਰਵਾਈ ਨਹੀਂ ਹੋਈ ਔਰ ਨਾ ਉਹਨੇ ਮੋਟਰ ਹੀ ਚਾਲੂ ਕੀਤੀ। ਇੱਕ ਮਖੂ ਏਰੀਆ 'ਚ ਇੱਕ ਕਨੈਕਸ਼ਨ ਨਹੀਂ ਚਾਲੂ ਕੀਤਾ ਅੱਜ ਦੀ ਤਰੀਕ ਤੱਕ।
ਕਿਤੇ ਵੀ ਕਿਤੇ ਵੀ ਨਹੀਂ ਕੀਤਾ, ਇਹ ਕੋਈ ਸਾਰੇ ਥਾਂ ਨਹੀਂ ਕੀਤਾ। ਜਿੰਨੇ ਜ਼ਿਲ੍ਹੇ ਲੱਗਦੇ ਨੇ, ਜਿੰਨੇ ਟਿਊਬਵੈੱਲਾਂ ਟੁੱਟੇ ਗਏ, ਖੰਭੇ ਟੁੱਟ ਗਏ, ਸਾਰਾ ਟਰਾਂਸਫਾਰਮਰ ਰੁੜ ਗਏ, ਕਿਤੇ ਵੀ ਕਿਸਾਨ ਦਾ ਨਹੀਂ ਭਰਵਾਈ ਹੋਈ ਅਜੇ ਤੱਕ।
ਅਗਰ ਤੁਹਾਡੇ
ਇੱਕ ਡੋਬੇ 'ਚ ਰੁੜ ਗਏ, ਹੁਣ ਸੋਕੇ 'ਚ ਮਰਨ ਦਾ ਆ। ਨਾ ਕੋਈ ਅਠਾਹਠ ਸੌ ਰੁਪਈਆ ਖਰਾਬਾ ਚੱਜ ਨਾ ਆ, ਤਿੰਨ ਚਾਰ ਉਹਨਾਂ ਖਰਾਬਾ ਪਿਆ ਕਿ ਕਿੱਥੇ ਆਂਦਾ ਸੀ ਵੀਹ ਹਜ਼ਾਰ ਰੁਪਈਆ ਮੈਂ ਖਰਾਬਾ ਦਊਂਗਾ, ਉਹ ਕਿਤੇ ਅਠਾਹਠ ਸੌ ਰੁਪਈਆ ਵੀ ਪੂਰਾ ਨਹੀਂ ਮਿਲਿਆ ਅੱਜ ਤੱਕ। ਅੱਜ ਤੱਕ ਸਾਰੇ ਕਿਸਾਨ ਰੁੜਦੇ ਆ, ਬੱਚੇ ਪੜ੍ਹਾਈ ਕੋਲੋਂ ਰਹਿ ਗਏ ਆ, ਕੋਈ ਵੀ ਹੱਲ ਨਹੀਂ ਹੋਇਆ ਕਿਸਾਨਾਂ ਦਾ।
ਅਗਰ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਧਿਆਨ ਨਾ ਦਿੱਤਾ ਗਿਆ, ਤੁਹਾਡਾ ਸਟੈਪ ਕੀ ਹੋਏਗਾ ਅੱਗੋਂ?
ਅਗਲਾ ਸਟੈਪ ਸਾਡਾ ਜੇ- ਜੋ ਹੁੰਦਾ ਜੀ, ਅਸੀਂ ਰੋਡ ਜਾਮ ਕਰਾਂਗੇ, ਆਪਦਾ ਸੰਘਰਸ਼ ਲੜਾਂਗੇ। ਸਾਰੇ ਜਿਹੜੇ ਹੜ੍ਹ ਪੀੜਤ ਅਸੀਂ ਇਕੱਠੇ ਕਰਕੇ ਆਪਦੀ ਜਿਹੜੀ ਮਾਲਕੀ ਜ਼ਮੀਨ ਆ ਗਵਰਨਮੈਂਟ ਦੇ ਕਬਜ਼ੇ ਥੱਲਿਓਂ ਛਡਾਵਾਂਗੇ। ਚਾਹੇ ਤੇ ਗਵਰਨਮੈਂਟ ਇਹਨੂੰ ਖਰੀਦੇ, ਚਾਹੇ ਸਾਡੀ ਮਾਲਕੀ ਸਾਨੂੰ ਕਿਤੇ ਦਵੇ ਫਿਰ ਕੱਢ ਕੇ। ਸਾਡੀ ਮਾਲਕੀ 'ਚ ਪਾਣੀ ਛੱਡਣ ਦਾ ਕੀ ਅਧਿਕਾਰ ਗਵਰਨਮੈਂਟ ਕੋਲੇ? ਨਹੀਂ ਸੀ। ਸਿਰਫ ਇੱਕ ਰਾਜਸਥਾਨ ਨੂੰ ਪਾਣੀ ਦੇਣ ਵਾਸਤੇ ਇਹਨਾਂ ਜ਼ਮੀਨ ਐਕਵਾਇਰ ਕਰ ਲਈ ਔਰ ਡਿਸਚਾਰਜ ਕਰਨ ਵਾਸਤੇ ਨਾ ਪਿੱਛੋਂ ਪਾਣੀ ਜਿੱਥੇ ਆਉਂਦਾ ਉੱਥੇ ਕੋਈ ਇਹਨਾਂ ਦੀ ਮਾਲਕੀ ਜ਼ਮੀਨ ਹੈਗੀ ਆ। ਸੋ ਅਸੀਂ ਤੇ ਇਹ ਬੇਨਤੀ ਕਰਦੇ ਹਾਂ ਵੀ ਸਰਕਾਰ ਸਾਡੀਆਂ ਮੰਗਾਂ ਲਈ ਧਿਆਨ ਦੇਵੇ, ਨਹੀਂ ਤੇ ਆਉਣ ਵਾਲੇ ਦਿਨਾਂ 'ਚ ਵੱਡਾ ਸੰਘਰਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਆ ਜੀ, ਜ਼ਿਲ੍ਹਾ ਤਰਨਤਾਰਨ ਆ ਜੀ, ਪਿੰਡ ਜੱਲੋਕੇ ਜੀ। ਤੇ ਜੀ ਅਸੀਂ ਇੱਥੇ ਮੰਤਰੀ ਸਾਹਿਬ ਕੋਲੇ ਆਏ ਸੀਗੇ ਤੇ ਪਹਿਲਾਂ ਤਾਂ ਸ- ਮੁੱਦਾ ਸੀਗਾ ਸਾਡਾ ਸਾਡਾ ਕੋਈ ਮੋਟਰਾਂ ਚਲਾਉਣ ਦਾ, ਤੇ ਸਾਡੀ ਕੋਈ ਨਹੀਂ ਕਿਸੇ ਨੇ ਸੁਣਵਾਈ ਕੀਤੀ ਅਜੇ ਤੱਕ। ਤੇ ਅੱਜ ਕਹਿੰਦੇ ਆ ਕਿ ਵਿਸ਼ਵਾਸ ਦਵਾਇਆ, ਸਾਨੂੰ ਲੱਗਦਾ ਨਹੀਂ ਕੰਮ ਹੋਊਗਾ। ਕਿ ਮੰਤਰੀ ਸਾਹਿਬ ਨੂੰ ਅਸੀਂ ਅੱਗੇ ਵੀ ਮਿਲ ਚੁੱਕੇ ਹਾਂ, ਪਹਿਲੀ ਵਾਰ ਨਹੀਂ ਤੇ ਦੁਬਾਰਾ ਮਿਲ ਚੁੱਕੇ ਹਾਂ। ਤੇ ਇਹ ਤੋਂ ਤਿੰਨ ਮਹੀਨੇ ਪਹਿਲਾਂ ਮਿਲੇ ਸੀ, ਉਦੋਂ ਵੀ ਕੁਛ ਨਹੀਂ ਕੀਤਾ ਜੀ। ਤੇ ਅੱਜ ਵਿਸ਼ਵਾਸ ਦਵਾਉਂਦੇ ਆ ਤੇ ਲੱਗਦਾ ਨਹੀਂ ਜੀ ਵੀ ਇਹ ਕੰਮ ਕਰਨਗੇ। ਤੇ ਸਾਡੀ ਤਾਂ ਹੱਥ ਜੋੜ ਕੇ ਬੇਨਤੀ ਆ ਵੀ ਸਾਰਿਆਂ ਕੰਮਾਂ ਨਾਲੋਂ ਇਹ ਆਪਣਾ ਪਾਣੀ ਸਾਂਭ ਲੈਣ, ਤੇ ਜਿਹੜਾ ਹੈੜ ਬੰਨ੍ਹ ਕੇ ਸਾਡੇ ਸਿਰ ਤੇ ਲਿਆ ਕੇ ਬੰਨ੍ਹਿਆ ਹੋਇਆ ਇਹਨਾਂ ਨੇ, ਅਸੀਂ ਜ਼ਮੀਨਾਂ ਦੇ ਮਾਲਕ ਹਾਂ ਜੀ। ਤੇ ਇਹ ਆਪਦਾ ਥੱਲੇ ਜ਼ਮੀਨ ਕਵੈਰ ਕਰਨ, ਕਵੈਰ ਕਰਕੇ ਉਹਨੂੰ ਨਹਿਰੀ ਰੂਪ ਕਰਨ, ਨਹਿਰੀ ਰੂਪ ਕਰਕੇ ਦਰਿਆ ਨੂੰ, ਤੇ ਨਾਲੇ ਵਾਰ-ਵਾਰ ਸਰਕਾਰ ਨਾ ਔਖੀ ਹੋਵੇ ਤੇ ਨਾ ਜ਼ਿਮੀਂਦਾਰ ਔਖੇ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਐਡਰੈਸ ਪੂਰਾ ਦੱਸ ਦਿਓ, ਪਿੰਡ ਦਾ ਨਾਮ।
ਜੀ ਨਾਮ ਮੇਰਾ ਜੀ ਸਰਦਾਰ ਕਰਨੈਲ ਸਿੰਘ, ਪਿੰਡ ਜੱਲੋਕੇ, ਤਹਿਸੀਲ ਪੱਟੀ, ਡਾਕਖਾਨਾ ਕੋਟ ਬੁੱਢਾ, ਜ਼ਿਲ੍ਹਾ ਤਰਨਤਾਰਨ।